ਖੇਤੀ ਵਿਭਿੰਨਤਾ ਕਹਿੰਦੇ ਨੇ, ਨਰਮੇ ਵਾਲੇ ਵੀ ਮਾਰੇ ਗਏ ਨੇ, ਜਿਹੜਾ ਇਲਾਕਾ ਸੇਮ ਵਾਲਾ ਹੈ, ਉਹ ਵੀ ਉਜੜਿਆ, ਜਿਹੜੇ ਕਿਸਾਨ ਨੇ, ਉਹਦੇ ਵਿੱਚ ਕਿਸਾਨਾਂ ਦਾ ਕੀ ਦੋਸ਼ ਹੈ?
ਉੱਥੇ ਆ ਜਾ, ਚਾਹ ਪਾਣੀ।
ਅਗਲੀ ਜਿਵੇਂ ਇਹਨਾਂ ਨੇ ਆਪਣੇ ਕਿਸਾਨ ਆਗੂਆਂ ਨੇ ਮੰਗ ਰੱਖੀ ਵੀ ਸਾਨੂੰ MSP ਦਿੱਤੀ ਜਾਵੇ, ਵੀ MSP ਜਿਵੇਂ ਹੁਣ ਆਪਣੇ ਝੋਨੇ ਦੇ ਕਾਰਡ ਕੱਟੇ, 12-12 ਕਿੱਲੋ, 15-15 ਕਿੱਲੋ ਕਿਸਾਨਾਂ ਨੂੰ ਲੁੱਟਿਆ ਗਿਆ। ਤੇ ਜੇ ਕਿਸਾਨ ਆਗੂਆਂ ਨੇ ਕਿਹਾ ਵੀ ਸਾਡੀ ਅਗਲੇ ਸੀਜ਼ਨ 'ਚ ਮੇਰੇ ਤੋਂ ਹਿਫਾਜ਼ਤ ਕਰਿਆ ਜੇ, ਤੇ ਜਿਹੜਾ ਤੁਸੀਂ 5-6 ਹਜ਼ਾਰ ਕਰੋੜ ਰੁਪਇਆ ਕਿਸਾਨਾਂ ਤੋਂ ਲੁੱਟ ਕੇ ਮਾਲ ਇਕੱਠਾ ਕੀਤਾ, ਜੇ ਕਿਸਾਨ ਆਗੂ ਬੋਲ ਪਏ ਨੇ ਤੇ ਤੁਹਾਨੂੰ ਚਿੜਨ ਦੀ ਲੋੜ ਕੀ ਸੀ? ਜੇ ਵਾਕਿਆ ਮੁੱਖ ਮੰਤਰੀ ਕਿਸਾਨ ਹਿਤੈਸ਼ੀ ਸੀ ਤਾਂ ਸਾਡੀ ਗੱਲ ਕਰਦਾ। ਇੱਕ ਇਹਨਾਂ ਨੇ ਆਪਣੇ ਕਿਸਾਨ ਆਗੂਆਂ ਨੇ ਮੰਗ ਰੱਖੀ ਵੀ ਰੋਡ ਆ ਜਿਹੜਾ ਡੈਮ ਸੇਫਟੀ ਐਕਟ ਬਾਰੇ, ਤੇ ਇਹਦੇ ਵਿੱਚ ਗਲਤ ਕੀ ਹੈ? ਪਹਿਲੋਂ ਆਪਣਾ ਪੰਜਾਬ ਦੋ BBM ਚ ਦੋ ਮੈਂਬਰ ਨਿਯੁਕਤ ਹੁੰਦੇ ਸੀ, ਇੱਕ ਬਿਜਲੀ ਤੇ ਇੱਕ ਪਾਣੀ। ਜਿਹੜਾ ਬਿਜਲੀ ਦਾ ਮੈਂਬਰ ਸੀ ਉਹ ਆਪਣਾ ਪੰਜਾਬ ਦਾ ਹੁੰਦਾ ਸੀ ਪਰਮਾਨੈਂਟ, ਹੁਣ ਜਿੱਥੋਂ ਦਾ ਮਰਜ਼ੀ ਲਾ ਲਓ। ਇਹ ਆਪਣੇ ਪੰਜਾਬ ਦੇ ਹੱਕਾਂ ਤੇ ਸਿੱਧਾ ਡਾਕਾ, ਤੇ ਜੇ ਆਪਾਂ ਆਪਦੇ ਹੱਕਾਂ ਦੇ ਸੁਰੱਖਿਆ ਵਾਸਤੇ ਖੜ ਗਏ ਆ ਤੇ ਇਹਦੇ ਵਿੱਚ ਗਲਤ ਕੀ? ਜਿਹੜਾ ਮੁੱਖ ਮੰਤਰੀ ਐਡਾ ਚਿੜਿਆ, ਬੜੇ ਦੁੱਖਦਾਈ ਗੱਲ ਹੈ। ਬਾਕੀ ਜਿਹੜਾ ਇਹ ਆਮ ਆਦਮੀ ਪਾਰਟੀ ਆਪਣੀ ਆਈ ਹੈ ਜਿਹੜੀ ਹਕੂਮਤ ਤੇ, ਜਦੋਂ ਆਪਾਂ ਦਿੱਲੀ ਅੰਦੋਲਨ ਲਾਇਆ ਸੀ, ਧਰਨਾ ਲਾਇਆ ਸੀ, ਤਾਂ ਉੱਥੇ ਹੀ ਇਹ ਵੀ ਆਉਂਦੇ ਰਹੇ ਨੇ। ਉੱਥੇ ਉਹਨਾਂ ਨੂੰ ਕਈ ਆਪਣੇ ਕੁਲਤਾਰ ਸਿੰਘ ਵਰਗੇ ਮੈਂ ਦੇਖਦਾ ਹੁੰਦਾ ਸੀ, ਆਪਣੇ ਵਰਗੇ ਆਗੂ ਨਹੀਂ ਉੱਥੇ ਨੂੰ ਸਟੇਜ ਤੇ ਇਹਨਾਂ ਨੂੰ ਚੜ੍ਹਨ ਦਿੰਦੇ ਸੀ। ਤੇ ਇਹ ਇਹਨਾਂ ਨੂੰ ਮੰਗ ਇਹ ਰੱਖੀ ਵੀ ਜਿਹੜੇ ਉੱਥੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਨੂੰ ਮੁਆਵਜ਼ਾ ਤੇ ਜਿਹੜੇ ਨੌਕਰੀ ਤੇ ਰਹਿ ਗਏ ਉਹਨਾਂ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ। ਤੇ ਇਹਦੇ ਵਿੱਚ ਗਲਤ ਕੀ ਸੀ ਜਿਹੜਾ ਮੁੱਖ ਮੰਤਰੀ ਐਡਾ ਚਿੜਿਆ ਹੈ? ਜਿਹੜਾ ਹੁਣ ਅਗਲੀ ਇਹਨਾਂ ਨੇ ਜਿਵੇਂ ਕਿਹਾ ਵੀ ਸ਼ੂਗਰ ਫੈਡ, ਮਿਲਕ ਫੈਡ, ਮਾਰਕਫੈੱਡ, ਖੇਤੀਬਾੜੀ ਵਿਕਾਸ, ਹਾਊਸ ਫੈਡ ਸਭ ਭ੍ਰਿਸ਼ਟਾਚਾਰ ਕਾਰਨ ਘੁਟਾਲੇ ਵਿੱਚ ਹਨ, ਘਪਲੇ, ਭ੍ਰਿਸ਼ਟਾਚਾਰ ਕਾਰਨ ਘਾਟੇ ਵਿੱਚ ਹਨ। ਤੇ ਵਾਕਿਆ ਹੀ ਤੁਸੀਂ ਜਿਹੜੇ ਪਾਸੇ ਮਰਜ਼ੀ ਵੇਖ ਲਓ, ਆਹ ਮੈਂ ਪਿੱਛੇ ਤੁਹਾਨੂੰ ਸਟਿੰਗ ਆਪਰੇਸ਼ਨ ਕਰਕੇ ਦਿਖਾਇਆ, ਮਾਰਕਫੈੱਡ ਵਿੱਚ ਕਿਵੇਂ ਰਾਤ ਨੂੰ ਕਣਕ ਚੋਰੀ ਕਰ ਰਹੇ ਸੀ, ਕਿਵੇਂ ਸਾਡਾ ਸਾਰਾ ਜਿਹੜਾ ਤੰਤਰ ਰਲਿਆ ਹੋਇਆ ਚੋਰ ਸਿਸਟਮ। ਤੇ ਜੇ ਉਹਨਾਂ ਦੀ ਹਿਫਾਜ਼ਤ ਵਾਸਤੇ ਆਪਾਂ ਖੜੇ ਹਾਂ ਤੇ ਉਹਦੇ ਵਿੱਚ ਗਲਤ ਕੀ? ਇਹ ਬੜੇ ਸ਼ਰਮ ਦੀ ਗੱਲ ਏ। ਇਹ ਜਿਹੜਾ ਮੁੱਖ ਮੰਤਰੀ ਨੇ ਸਾਡੇ ਨਾਲ ਦੁਰਵਿਵਹਾਰ ਕੀਤਾ, ਸਮਾਰਟ ਜਿਹੜਾ ਚਿੱਪ ਏ, ਉਹ ਆਂਹਦੇ ਨੇ ਵੀ ਇਹ ਮੀਟਰ ਤੁਸੀਂ ਇਹ ਨੀਤੀ ਵਾਪਸ ਲਵੋ ਤੇ ਤੁਸੀਂ ਜੁਰਮਾਨਿਆਂ ਦੇ ਨੋਟਿਸ ਭੇਜਣੇ, ਇਹਦੇ ਵਿੱਚ ਕੀ ਗਲਤ ਏ? ਸੋ ਜਿਹੜਾ ਹੁਣ ਜਿਵੇਂ ਇਹਨਾਂ ਨੇ ਕਿਹਾ ਵੀ ਭਾਰਤਮਾਲਾ ਤੇ ਜਿਹੜੇ ਹੋਰ ਪ੍ਰੋਜੈਕਟਾਂ ਲਈ ਜਿਹੜੀ ਤੁਸੀਂ ਜ਼ਮੀਨ ਐਕਵਾਇਰ ਕਰਦੇ ਜੇ, ਉੱਥੇ ਪੁਲਿਸ ਦਾ ਜ਼ਬਰ ਬੰਦ ਕਰੋ ਤੇ ਜਿਹੜਾ ਸਾਡਾ ਹੱਕ ਬਣਦਾ ਮੁਆਵਜ਼ਾ ਦਿਓ, ਇਹਦੇ ਵਿੱਚ ਕੀ ਗਲਤ ਏ? ਇਹ ਕਿਹੜੀ ਸੈਂਟਰ ਨਾਲ ਮੰਗ ਸੀ ਜਿਹੜੀ ਮੁੱਖ ਮੰਤਰੀ ਨਾਲ ਨਹੀਂ ਸੀ? ਜਿਹੜਾ ਮੁੱਖ ਮੰਤਰੀ ਕਿਸਾਨਾਂ ਨੂੰ ਐਡਾ ਮਾੜਾ ਚੰਗਾ ਬੋਲਦਾ ਰਿਹਾ, ਜਿਹੜੇ ਹੁਣ ਆਪਣੇ ਇੱਥੇ ਅਵਾਰਾ ਪਸ਼ੂ ਨੇ, ਸੂਰ ਨੇ, ਜਿਹੜੇ ਆਪਾਂ ਨੂੰ ਇੱਥੇ ਪਰੇਸ਼ਾਨ ਕਰਦੇ ਨੇ, ਤੇ ਜੇ ਉਹਨਾਂ ਦੀ ਰੋਕਥਾਮ ਲਈ ਕਿਸਾਨਾਂ ਨੇ ਆਪਦੀ ਆਵਾਜ਼ ਬੁਲੰਦ ਕੀਤੀ ਹੈ ਵੀ ਸਾਡੀ ਖੇਤੀ ਦਾ ਉਜਾੜਾ ਨਾ ਹੋਵੇ, ਤੇ ਇਹਦੇ ਵਿੱਚ ਕੀ ਗਲਤ ਹੈ?
ਸੋ ਇਹ ਬੜੇ ਸ਼ਰਮ ਵਾਲੀ ਗੱਲ ਹੈ, ਜੇ ਗੰਨਾ ਕਾਸ਼ਤਕਾਰ, ਜਿਵੇਂ ਕਿਸਾਨ ਭਰਾ ਨੇ ਜਿੱਥੇ ਗੰਨਾ ਹੁੰਦਾ ਹੈ, ਤੇ ਜੇ ਉਹਨਾਂ ਨੇ ਉਹਨਾਂ ਦੇ ਵਾਸਤੇ ਕਿਹਾ ਵੀ ਉਹਨਾਂ ਦਾ ਜਿਹੜਾ ਬਕਾਇਆ ਜਾਰੀ ਕਰ ਦਿਓ, ਉਹਨਾਂ ਦਾ ਬਕਾਇਆ ਜਿਹੜਾ 2-2 ਸਾਲ ਹੋ ਗਏ ਨੇ ਉਹ ਰੁਲਦਾ ਪਿਆ ਹੈ, ਤੇ ਉਹ ਵਿਆਜ ਸਮੇਤ ਦੇ ਦਿਓ, ਇਹਦੇ ਵਿੱਚ ਕੀ ਗਲਤ ਹੈ? ਜਿਹੜਾ ਮੁੱਖ ਮੰਤਰੀ ਐਡਾ ਚਿੜਿਆ ਹੈ, ਜਿਵੇਂ ਜੇ ਨਕਲੀ ਬੀਜ ਨੇ, ਖਾਦ ਨੇ, ਤੇ ਜੇ ਉਹਨਾਂ ਨੇ ਕਿਹਾ ਜੀ ਇਹਦੇ ਬਾਰੇ ਕੋਈ ਕਾਨੂੰਨ ਸਖਤ ਬਣਾ ਦਿਓ, ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਨਾ ਹੋਵੇ, ਤੇ ਜੇ ਮੁੱਖ ਮੰਤਰੀ ਸਾਹਿਬ ਵਾਕਈ ਤੁਹਾਡੀ ਬਦਲਾਅ ਵਾਲੀ ਸਰਕਾਰ ਹੈ ਤੇ ਇਹਦੇ ਵਿੱਚ ਕੀ ਗਲਤ ਹੈ? ਇਹ ਤਾਂ ਕੋਈ ਐਡੀ ਵੱਡੀ ਮੰਗ ਨਹੀਂ। ਡੀਏਪੀ ਜਿਹੜੀ ਖਾਦ ਹੈ, ਇਹਦੀ।